ਦੇਖੋ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ, ਜਿੱਥੇ ਇੱਕ ਡਾਕਟਰ ਨਾਲ ਉਹ ਮਤਲਬ ਉਹਦਾ ਦੁਰਵਿਵਹਾਰ ਕੀਤਾ ਗਿਆ, ਉਹਦੀ ਦੁਰਦਸ਼ਾ ਕੀਤੀ ਗਈ ਹੈਗੀ ਹੈ, ਉਹਦੇ ਸਰੀਰ ਨਾਲ ਜੋ ਜ਼ੁਲਮ ਕੀਤੇ ਗਏ ਉਸ ਦੇ ਉੱਤੇ, ਤੇ ਇਹ ਬਹੁਤ ਹੀ ਸ਼ਰਮਨਾਕ ਘਟਨਾ ਸਾਰੇ ਸਮਾਜ ਵਾਸਤੇ ਹੈਗੀ ਹੈ। ਤੇ ਸਰ, ਇਕੱਲੀ ਕਲਕੱਤੇ ਦੀ ਅੱਜ ਘਟਨਾ ਹੈ, ਕਿਉਂਕਿ ਡਾਕਟਰ ਸੀਗੀ ਤੇ ਬਹੁਤ ਦਰਿੰਦਗੀ ਦੇਖੀ ਹੈਗੀ ਹੈ ਲੋਕਾਂ ਨੇ ਉਹਦੇ ਸਰੀਰ ਨਾਲ ਜੋ ਕੀਤੀ ਗਈ, ਉਸ ਕਰਕੇ ਇਹ ਸਾਰੇ ਦੇਸ਼ ਦਾ ਮੁੱਦਾ ਬਣਿਆ ਹੈਗਾ। ਨਹੀਂ ਤਾਂ ਹੋਰ ਵੀ ਬਹੁਤ ਸਾਰੀਆਂ ਥਾਵਾਂ ਤੇ ਔਰਤਾਂ ਨਾਲ ਹਰ ਰੋਜ਼ ਅਤਿਆਚਾਰ ਹੁੰਦੇ ਹੈਗੇ ਆ। ਜਿਹੜਾ ਮਤਲਬ ਪਿਤਰੀ ਸੱਤਾ ਦਾ ਸਮਾਜ ਹੈਗਾ, ਇਹ ਔਰਤਾਂ ਦੀ ਬਰਾਬਰੀ, ਔਰਤਾਂ ਦੇ ਅਧਿਕਾਰਾਂ ਬਾਰੇ ਬਿਲਕੁਲ ਹੀ ਇਹਨਾਂ ਨੂੰ ਫਿਕਰ ਨਹੀਂ ਹੈਗਾ ਕੋਈ, ਨਾ ਸਰਕਾਰਾਂ ਨੂੰ ਨਾ ਸਮਾਜ ਨੂੰ। ਸਮਾਜ 'ਚ ਵੀ ਅਜਿਹੇ ਅਨਸਰ ਬਹੁਤ ਨੇ ਜਿਹੜੇ ਔਰਤਾਂ ਨੂੰ ਹੀਣ ਦ੍ਰਿਸ਼ਟੀ ਨਾਲ ਦੇਖਦੇ ਨੇ, ਦੋਮ ਦਰਜੇ ਸ਼ਹਿਰੀ ਸਮਝਦੇ ਨੇ, ਉਹਨਾਂ ਨਾਲ ਜੋ ਮਰਜ਼ੀ ਜ਼ਿਆਦਤੀ ਕਰਨਾ ਆਪਣਾ ਹੱਕ ਸਮਝਦੇ ਨੇ। ਤੇ ਇਹਦੇ ਖਿਲਾਫ ਅੱਜ ਮਹਿਲਾ ਕਾਂਗਰਸ ਦੀ ਅਗਵਾਈ ਹੇਠ ਅਸੀਂ ਸਾਰੇ ਇਕੱਠੇ ਹੋਏ ਹਾਂ ਤੇ ਸਾਡੇ ਵਿਚਕਾਰ ਗੁਰਸ਼ਰਨ ਕੌਰ ਰੰਧਾਵਾ ਜੀ, ਜਿਹੜੇ ਕਿ ਪੰਜਾਬ ਮਹਿਲਾ ਕਾਂਗਰਸ ਦੇ ਪ੍ਰਧਾਨ ਨੇ, ਬੀਬੀ ਰੇਖਾ ਅਗਰਵਾਲ ਜੀ ਉਹ ਵੀ ਆਏ ਨੇ, ਮੈਡਮ ਜਿਹੜੇ ਮੈਡਮ ਭੱਠਲ ਜੋ ਦਿਹਾਤੀ ਦੇ ਪ੍ਰਧਾਨ ਨੇ ਉਹ ਵੀ ਆਏ ਨੇ। ਤੇ ਆਪਣੇ ਵਿਚਕਾਰ ਅੱਜ ਜ਼ਿਲ੍ਹਾ ਕਾਂਗਰਸ ਦੇ ਸ਼ਹਿਰੀ ਦੇ ਪ੍ਰਧਾਨ ਦੁੱਗਲ ਸਾਹਿਬ ਨੇ, ਮੰਡੋਰਾ ਸਾਹਿਬ ਨੇ, ਹੋਰ ਬਹੁਤ ਸਾਰੇ ਕੌਂਸਲਰ ਸਾਡੇ ਇੱਥੇ ਆਏ ਨੇ। ਅੱਜ ਅਸੀਂ ਇੱਕ ਸੰਕੇਤਕ ਇੱਕ ਪ੍ਰਦਰਸ਼ਨ, ਕੋਈ ਇਹ ਸਾਡਾ ਕੋਈ ਐ ਨਹੀਂ ਕਿ ਬਹੁਤ ਵੱਡਾ ਅਸੀਂ ਕਰਨਾ ਸੀਗਾ, ਸਿਰਫ ਆਪਣਾ ਵਿਰੋਧ ਦਰਜ ਕਰਾਉਣਾ ਸੀਗਾ ਤੇ ਸਰਕਾਰ ਨੂੰ ਸੁਣਾਉਣੀ ਕਰਨੀ ਸੀਗੀ ਕਿ ਔਰਤਾਂ ਦੇ ਹੁੰਦੇ ਜਿਹੜਾ ਅਤਿਆਚਾਰ ਹੈ ਉਹ ਤੁਰੰਤ ਬੰਦ ਕਰੇ ਔਰ ਅਜਿਹਾ ਵਾਤਾਵਰਨ ਪੈਦਾ ਕਰੇ ਦੇਸ਼ ਵਿੱਚ ਕਿ ਜਿੱਥੇ ਹਰ ਹਰ ਔਰਤ, ਹਰ ਬੱਚਾ, ਹਰ ਹਰ ਕੁੜੀ, ਹਰ ਮਤਲਬ ਔਰਤ ਸੁਰੱਖਿਅਤ ਮਹਿਸੂਸ ਕਰੇ ਔਰ ਤੇਰੇ ਤਰੱਕੀ ਦੀਆਂ ਬੁਲੰਦੀਆਂ ਛੂਹੇ ਤੇ ਉਹਨੂੰ ਪੂਰੀ ਜ਼ਿੰਦਗੀ ਦੇ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਆਰਥਿਕ ਤੌਰ ਤੇ ਤੇ ਉਹਨੂੰ ਸਮਾਜਿਕ ਤੌਰ ਤੇ ਪੂਰਾ ਵਿਕਾਸ ਕਰਨ ਦਾ ਜਿਹੜਾ ਮੌਕਾ ਮਿਲੇ, ਤਾਂ ਕਿ ਬਰਾਬਰ ਦੇ ਸ਼ਹਿਰੀ ਬਣ ਕੇ ਦੇਸ਼ ਦੀ ਪ੍ਰਗਤੀ ਵਿੱਚ, ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾ ਸਕਣ। ਜਿਹੜਾ ਡਰ ਦਾ, ਸਹਿਮ ਦਾ ਮਾਹੌਲ ਹੈ, ਉਹ 'ਚ ਕੋਈ ਬੰਦਾ ਆਪਣਾ ਪੂਰਨ ਯੋਗਦਾਨ ਨਹੀਂ ਪਾ ਸਕਦਾ। ਹਮੇਸ਼ਾ ਘਰ ਦੀ ਚਾਰ ਦੀਵਾਰੀ 'ਚ ਕੈਦ ਹੋ ਕੇ ਉਹਨਾਂ ਨੂੰ ਮਤਲਬ ਤੁਸੀਂ ਪੂਰਾ ਉਹਨਾਂ ਜਿਹੜਾ ਪੋਟੈਂਸ਼ੀਅਲ ਹੈਗਾ, ਜਿਹੜਾ ਉਹ ਸਮਰੱਥਾ ਹੈਗੀ ਹੈ, ਜਦ ਤੱਕ ਉਹ ਪੂਰੀ ਖੁੱਲ੍ਹੀ ਉਹ ਨਹੀਂ ਵਰਤੀ ਜਾਂਦੀ ਸਾਰੇ ਮੁਲਕ ਵਾਸਤੇ, ਸਾਰੇ ਸਮਾਜ ਵਾਸਤੇ, ਉਦ ਤੱਕ ਕੋਈ ਸਮਾਜ ਸੁਨੱਖਾ ਨਹੀਂ ਬਣ ਸਕਦਾ, ਜਿਉਣ ਜੋਗਾ ਨਹੀਂ ਹੋ ਸਕਦਾ ਔਰ ਉੱਤੇ ਕੋਈ ਮਾਣ ਨਹੀਂ ਕੀਤਾ ਜਾ ਸਕਦਾ। ਅੱਜ ਕਲਕੱਤੇ ਦੀ ਘਟਨਾ ਨੇ ਸਾਰੇ ਮੁਲਕ ਨੂੰ ਹਲੂਣਿਆ ਹੈਗਾ, ਜਿੰਨੇ ਵੀ ਸੰਵੇਦਨਸ਼ੀਲ ਮਨ ਨੇ ਉਹਨਾਂ ਨੂੰ ਹਲੂਣਿਆ ਹੈਗਾ, ਜਿਸ ਕਰਕੇ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਭਾਵੇਂ ਤੇ ਧਰਨਾ ਸੰਕੇਤਕ ਹੈਗਾ, ਪਰ ਇਹ ਸਾਰੇ ਸਮੁੱਚੇ patiala ਦੇ ਲੋਕਾਂ ਦੀ ਨੁਮਾਇੰਦਗੀ ਕਰਦਾ ਹੈਗਾ ਕਿ ਉਹਨਾਂ ਨੂੰ ਇਸ ਘਟਨਾ ਦੇ ਖਿਲਾਫ ਪੂਰਾ ਰੋਹ ਹੈਗਾ ਔਰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਰੇ ਦੇਸ਼ 'ਚ ਇੱਕ ਔਰਤਾਂ ਵਾਸਤੇ ਸੁਰੱਖਿਅਤ ਵਾਤਾਵਰਨ ਤਿਆਰ ਕੀਤਾ ਜਾ ਸਕੇ।
ਹਾਂਜੀ ਮੈਮ, ਅੱਜ ਕਿਸ ਚੀਜ਼ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਅੱਜ ਸਾਰੀ ਮਹਿਲਾ ਕਾਂਗਰਸ ਬਹੁਤ ਹੀ ਇੱਕ ਰੋਸ ਦੇ ਵਿੱਚ ਹੈ, ਜੋ ਕਿ ਸਾਡੀ ਬੇਟੀ ਕਲਕੱਤੇ ਦੇ ਵਿੱਚ ਜੋ ਇੱਕ ਸੀਨੀਅਰ ਰੈਜ਼ੀਡੈਂਟ ਸੀ, ਡਾਕਟਰ ਸੀ, ਟ੍ਰੇਨੀ ਡਾਕਟਰ, ਡਾਕਟਰ ਆਭਿਆ, ਉਹਦੇ ਨਾਲ ਜੋ ਦਰਿੰਦਗੀ, ਜੋ ਗੁੰਡਿਆਂ ਨੇ ਨਕਲੀ ਪੁਲਿਸ ਦੇ ਵਰਦੀ 'ਚ ਆ ਕੇ ਜੋ ਉਸ ਬੇਟੀ ਦੇ ਨਾਲ ਦੁਸ਼ਕਰਮ ਕੀਤਾ ਹੈ, ਅਸੀਂ ਉਸ ਦੇ ਨਿਆਂ ਦੇ ਲਈ ਔਰ ਇਸ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਉਹਨਾਂ ਬਲਾਤਕਾਰੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਸਾਰੀਆਂ ਭੈਣਾਂ ਦੀ ਇੱਕੋ ਡਿਮਾਂਡ ਹੈ ਕਿ ਜਿਹੜੀਆਂ ਔਰਤਾਂ ਨੇ ਉਹਨਾਂ ਦਾ ਸਨਮਾਨ ਹੋਣਾ ਚਾਹੀਦਾ ਹੈ। ਜਿਹੜੀਆਂ ਸਾਡੀਆਂ ਔਰਤਾਂ ਭੈਣਾਂ ਇੰਨਾ ਪੜ੍ਹ ਲਿਖ ਕੇ, ਉਹਨਾਂ ਦੇ ਮਾਪੇ ਬੜੀ ਤਸ਼ੱਦਦ ਕਰਕੇ ਉਹਨਾਂ ਬੱਚਿਆਂ ਨੂੰ ਪੜ੍ਹਾਉਂਦੇ ਨੇ, ਕਾਬਿਲ ਬਣਾਉਂਦੇ ਨੇ, ਤੇ ਜਦੋਂ ਉਹਨਾਂ ਦੀ ਬੱਚੀ ਦੇ ਨਾਲ ਦੁਸ਼ਕਰਮ ਕਰਕੇ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ, ਤਾਂ ਸਾਰੀਆਂ ਭੈਣਾਂ, ਅਸੀਂ ਇੱਕ ਪੂਰਾ ਦੇਸ਼ ਇਸ ਸਰਕਾਰ ਤੋਂ ਜਵਾਬ ਮੰਗਦਾ ਹੈ ਕਿ ਤੁਸੀਂ ਕਹਿੰਦੇ ਹੋ ਬੇਟੀ ਪੜ੍ਹਾਓ, ਬੇਟੀ ਬਚਾਓ ਦੇ ਨਾਅਰੇ ਦਿੰਦੇ ਹੋ, ਮਾਂ-ਬਾਪ ਨੇ ਬੇਟੀ ਪੜ੍ਹਾਈ, ਕੀ ਤੁਸੀਂ ਉਹਦੀ ਰੱਖਿਆ ਦੇ ਲਈ ਕੀ ਕੀਤਾ? ਸੋ ਸਾਰਿਆਂ ਦੀ ਪੁਰਜੋਰ ਮੰਗ ਹੈ। ਸਾਡੇ ਵਿੱਚ ਸਾਡੇ ਇੱਥੋਂ patiala ਤੋਂ MP dr dharamvir gandhi ਜੀ ਵੀ ਸਾਡੇ 'ਚ ਪਹੁੰਚੇ ਨੇ। ਸਾਡੀ ਸਾਰੀਆਂ ਮਹਿਲਾ ਕਾਂਗਰਸ ਦੀਆਂ ਅਹੁਦੇਦਾਰ, ਮੇਰੀ ਸ਼ਹਿਰੀ ਪ੍ਰਧਾਨ ਰੇਖਾ ਅਗਰਵਾਲ ਜੀ ਔਰ ਦਿਹਾਤੀ ਪ੍ਰਧਾਨ ਅਮਰਜੀਤ ਕੌਰ ਭੱਠਲ ਜੀ ਔਰ ਸਮੁੱਚੀ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ, ਸਾਡੇ ਡੀਸੀਸੀ ਦੇ ਪ੍ਰਧਾਨ ਸਾਹਿਬ, ਸਾਰਾ ਸੰਗਠਨ ਇਕੱਠਾ ਹੋ ਕੇ ਅੱਜ ਇਸ ਬੀਜੇਪੀ ਸਰਕਾਰ ਤੋਂ ਅਸੀਂ ਜਵਾਬ ਮੰਗਦੇ ਹਾਂ ਕਿ ਤੁਸੀਂ ਔਰਤਾਂ ਦੀ ਸੁਰੱਖਿਆ ਲਈ ਜਦੋਂ ਦੇ ਤੁਸੀਂ ਸੱਤਾ 'ਚ ਆਏ ਹੋ, ਰਾਜਸਥਾਨ ਦੇ ਵਿੱਚ 6 ਮਹੀਨੇ ਦੇ ਵਿੱਚ ਤੁਹਾਡੀ ਸਰਕਾਰ ਦੇ ਵਿੱਚ 20,000 ਔਰਤਾਂ ਦੇ ਅਪਰਾਧਾਂ ਦੇ ਕੇਸ ਦਰਜ ਹੋਏ ਨੇ ਔਰ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਕਮੀ ਆਈ ਹੈ। ਤੁਹਾਨੂੰ ਸਾਰੀਆਂ ਭੈਣਾਂ ਇਕੱਠੀਆਂ ਹੋ ਕੇ ਉਸ ਬੇਟੀ ਦੇ ਲਈ ਅਸੀਂ ਅੱਜ ਜਵਾਬ ਮੰਗਦੀਆਂ ਔਰ ਬਹੁਤ ਹੀ ਇੱਕ ਵੱਡਾ ਸਾਡੇ ਸਾਰਿਆਂ ਦੇ ਵਿੱਚ ਰੋਸ ਪ੍ਰਦਰਸ਼ਨ ਹੈ। ਅਸੀਂ ਸਲੋਗਨ ਲੈ ਕੇ ਤੇ ਕੈਂਡਲ ਮਾਰਚ ਸਾਰੀਆਂ ਅੱਜ ਉਹਨਾਂ ਦੇ ਬੇਟੀ ਦੀ ਆਤਮਾ ਦੀ ਸ਼ਾਂਤੀ ਲਈ ਕੱਢਣ ਜਾ ਰਹੇ ਹਾਂ। ਧੰਨਵਾਦ।